ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਜ਼ੀ ਪੰਜਾਬੀ ਤੇ ਇੱਕ ਸੀਰੀਅਲ ਆ ਰਿਹਾ Shivika ਸਾਥ ਜੁਗਾ ਜੁਗਾ ਦਾ। ਸੋ ਸਟਾਰ ਕਾਸਟ ਮੇਰੇ ਨਾਲ ਹੈਗੀ ਹੈ, ਸਭ ਆਪਣੇ ਐਕਚੁਅਲ ਕੈਰੈਕਟਰ ਦੇ ਵਿੱਚ ਇੱਥੇ ਮੌਜੂਦ ਹੈਗੇ ਨੇ। ਸੋ ਪਹਿਲਾਂ ਬਹੁਤ-ਬਹੁਤ ਸਵਾਗਤ ਕਰ ਲੈਣੇ ਤੁਹਾਡਾ and best wishes and congratulations.
Thank you so much, thank you.
So ma'am, ਤੁਹਾਡਾ ਕੈਰੈਕਟਰ ਮੈਂ ਜ਼ਰੂਰ ਜਾਣਨਾ ਚਾਹੁੰਦੀ। ਪਹਿਲਾਂ ਤਾਂ ਲੁੱਕਸ ਕਿਸ ਤੋਂ ਇਨਸਪਾਇਰ ਨੇ, ਕਿਉਂਕਿ ਮੈਨੂੰ ਲੱਗਦਾ ਕਿ ਇਹ ਹਰ ਕੋਈ ਜਾਣਨਾ ਚਾਹੇਗਾ ਕਿ ਇਹ ਲੁੱਕਸ ਪਹਿਲੀ ਵਾਰੀ ਪੰਜਾਬ ਦੇ ਟੀਵੀ ਤੇ ਅਸੀਂ ਦੇਖ ਰਹੇ ਹਾਂ। ਸੋ ਕਿਸ ਤੋਂ ਇਨਸਪਾਇਰ ਨੇ ਲੁੱਕਸ?
ਕਹਿੰਦੇ ਕਿ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਹੈ। ਬਾਕੀ ਬਹੁਤਾ ਕੁਝ ਬੋਲ ਕੇ ਮੈਂ ਕੁਝ ਵੀ ਇੱਦਾਂ ਦੀ ਕੰਟਰੋਵਰਸ਼ੀਅਲ ਸਟੇਟਮੈਂਟ ਨਹੀਂ ਕ੍ਰੀਏਟ ਕਰਨਾ ਚਾਹੁੰਦੀ। ਸਾਡਾ ਨਵਾਂ ਸ਼ੋਅ ਆ, ਅਸੀਂ ਸਾਰੀ ਆਡੀਅੰਸ ਦਾ ਪਿਆਰ ਔਰ ਬਲੇਸਿੰਗਸ ਚਾਹੁੰਦੇ ਹਾਂ। ਔਰ ਹਾਂ, ਮੇਰੇ ਪਹਿਰਾਵੇ ਤੋਂ ਔਰ ਮੇਰੀ ਲੁੱਕ ਤੋਂ ਦੇਖ ਕੇ ਤੁਸੀਂ ਇਹ ਸਮਝ ਸਕਦੇ ਹੋ ਕਿ ਜਿਹੜਾ ਮੇਰਾ ਕੈਰੈਕਟਰ ਹੈ, ਇਹਦੇ ਵਿੱਚ ਮੈਂ ਨੈਗੇਟਿਵ ਰੋਲ ਨਿਭਾ ਰਹੀ ਹਾਂ। ਦਿਵਿਆਨਾ ਮਾਂ ਦਾ ਕੈਰੈਕਟਰ ਹੈ। ਮੈਨੂੰ ਇਹ ਕਹਿ ਕੇ ਮੇਰਾ ਪਾਲਣ ਪੋਸ਼ਣ ਹੋਇਆ, ਮੈਨੂੰ ਵੱਡਾ ਕੀਤਾ ਗਿਆ ਹੈ ਕਿ ਤੁਸੀਂ ਦੇਵੀ ਮਾਂ ਦਾ ਅੰਸ਼ ਹੋ, ਕਿਉਂਕਿ ਮੇਰੇ ਦਾਦਾ ਜੀ ਨੂੰ ਦੇਵੀ ਮਾਂ ਨੇ ਉਹਨਾਂ ਦੇ ਸੁਪਨੇ 'ਚ ਆ ਕੇ ਆਸ਼ੀਰਵਾਦ ਦਿੱਤਾ ਸੀ ਕਿ ਮੈਂ ਤੁਹਾਡੇ ਘਰ ਜਨਮ ਲਵਾਂਗੀ।
ਓਕੇ
ਅਤੇ ਜੋ ਉਸ ਤੋਂ ਬਾਅਦ ਮੈਂ ਉਸ ਘਰ 'ਚ ਪੈਦਾ ਹੁੰਦੀ ਹਾਂ ਔਰ ਮੇਰੇ ਫਾਦਰ, ਕਿਉਂਕਿ he is a very business minded man, ਔਰ ਉਹਨਾਂ ਨੂੰ ਲੱਗਦਾ ਹੈ ਕਿ ਮੈਂ ਜੇ ਇਹਨੂੰ ਦੱਸਦਾ ਕਿ ਇਹ ਦੇਵੀ ਦਾ ਅੰਸ਼ ਹੈ ਅਤੇ ਉਸ ਦੀ ਆੜ 'ਚ ਮੈਂ ਲੋਕਾਂ ਕੋਲੋਂ ਪੈਸੇ ਐਂਠ ਸਕਦਾ ਹਾਂ, ਮੈਂ ਆਪਣਾ ਬਿਜ਼ਨਸ ਪ੍ਰਮੋਟ ਕਰ ਸਕਦਾ ਹਾਂ। ਮੋਰ ਓਵਰ ਸਾਡਾ ਜਿਊਲਸ ਦਾ, ਨਗਾਂ ਦਾ, ਸਟੋਨ ਵੇਚਣ ਦਾ ਬਿਜ਼ਨਸ ਆ, ਅਤੇ ਉਸ ਦੇ ਆੜ ਵਿੱਚ ਮੈਨੂੰ ਇਹ ਦੱਸ ਕੇ ਕਿ ਮੈਂ ਦੇਵੀ ਮਾਂ ਦਾ ਅੰਸ਼ ਹਾਂ, ਉਸ ਆੜ 'ਚ ਅਸੀਂ ਆਪਣਾ ਬਿਜ਼ਨਸ ਕਰ ਰਹੇ ਹਾਂ। ਉਹ ਇਸ ਕਹਾਣੀ 'ਚ ਮੇਰਾ ਕਿਰਦਾਰ ਆ ਔਰ ਕਰ ਰਹੀ ਹਾਂ। ਔਰ ਬਟ ਮੈਨੂੰ ਇਹੀ ਦੱਸਿਆ ਗਿਆ ਹੈ ਸੀਰੀਅਲ ਵਿੱਚ, ਮੇਰੇ ਫਾਦਰ ਦੁਆਰਾ ਮੈਨੂੰ ਇਹੀ ਕਨਵੇ ਕੀਤਾ ਗਿਆ ਕਿ ਮੈਂ ਦੇਵੀ ਮਾਂ ਦਾ ਅੰਸ਼ ਹਾਂ, ਔਰ ਉਸ ਕਰਕੇ ਜੋ ਕਿ ਮੈਂ ਦੇਵੀ ਮਾਂ ਦਾ ਅੰਸ਼ ਨਹੀਂ ਹਾਂ, ਉਸ ਕਰਕੇ ਮੇਰੇ 'ਚ ਅਹੰਕਾਰ, ਈਗੋ, ਪ੍ਰਾਈਡ, ਉਹ ਪਾਵਰ ਦਾ ਨਸ਼ਾ, ਉਹ ਸਭ ਕੁਝ ਹੈਗਾ ਆ।
ਓਕੇ, ਸੋ Shivika ਬੜਾ ਮਾਸੂਮ ਜਿਹਾ ਕੈਰੈਕਟਰ ਆ, ਭਗਤੀ ਵਾਲੀ ਕੁੜੀ ਹੈ, ਭਗਤੀ ਚ ਲੀਨ ਕੁੜੀ ਹੈ, ਹੈਨਾ? ਕਿਸ ਤਰ੍ਹਾਂ ਤੁਸੀਂ ਆਪਣੇ ਕੈਰੈਕਟਰ ਬਾਰੇ ਆਡੀਅੰਸ ਨੂੰ ਸਮਝਾਉਣਾ ਚਾਹੋਗੇ? ਕਿਉਂਕਿ ਵੈਸੇ ਤਾਂ ਅਸੀਂ ਦੇਖ ਪਾ ਰਹੇ ਹਾਂ ਪੋਸਟਰ ਦੇ ਵਿੱਚ ਬੜਾ ਪਿਆਰਾ ਜਿਹਾ ਕਿਰਦਾਰ ਹੈ ਤੁਹਾਡਾ, ਰੀਅਲ ਲਾਈਫ ਨਾਲ ਰਿਲੇਟ ਕਰਦਾ?
ਬਿਲਕੁਲ ਰੀਅਲ ਲਾਈਫ ਨਾਲ ਰਿਲੇਟ ਕਰਦਾ ਹੈ। ਮੈਂ ਰੀਅਲ ਲਾਈਫ ਵਿੱਚ ਵੀ ਬਹੁਤ ਮ- ਮਤਲਬ ਮਾਸੂਮ, ਸ਼ਾਂਤ ਸੁਭਾਅ ਵਾਲੀ ਹਾਂ, ਗੁੱਸਾ ਨਹੀਂ ਆਉਂਦਾ ਮੈਨੂੰ। ਅਤੇ ਜੇ ਮਾਂ ਕਾਲੀ ਬਾਰੇ ਗੱਲ ਕਰੀਏ ਤਾਂ ਮੈਨੂੰ ਇੰਨਾ ਨਹੀਂ ਪਤਾ ਸੀ ਮਾਂ ਕਾਲੀ ਬਾਰੇ। ਗੋਡ ਵਿੱਚ ਵੀ ਮੈਂ ਬਿਲੀਵ ਕਰਦੀ ਹਾਂ, ਬਟ ਕਰੈਕਟਰ ਦੇ ਨਾਲ ਜੀਣ ਨਾਲ ਮੈਨੂੰ ਮਾਂ ਕਾਲੀ ਬਾਰੇ ਬਹੁਤ ਕੁਝ ਪਤਾ ਲੱਗਿਆ, ਉਹਨਾਂ ਦੀ ਸਟੋਰੀ ਅਤੇ ਕਿੱਦਾਂ ਉਹਨਾਂ ਦਾ ਉਨ- ਉਹਨਾਂ ਦੇ ਬਾਰੇ ਸਾਰਾ ਕੁਝ ਬੇਸਿਕਲੀ।
ਸੋ ਇਸ਼ਾਨ, ਤੁਹਾਡੇ ਵੀ ਕੈਰੈਕਟਰ ਨੂੰ ਸਮਝਣਾ ਚਾਹਾਂਗੇ। ਬੜਾ you know gentleman looks ਤੁਸੀਂ ਕੈਰੀ ਕੀਤੀਆਂ ਨੇ ਪੋਸਟਰ ਦੇ ਵਿੱਚ ਵੀ ਔਰ ਅੱਜ ਵੀ ਅਸੀਂ ਦੇਖ ਪਾ ਰਹੇ ਹਾਂ। ਸੋ ਤੁਸੀਂ ਕੀ ਕਹਿੰਦੇ ਹੋ ਆਪਣੇ ਕਿਰਦਾਰ ਬਾਰੇ?
ਅ, ਮੇਰੇ ਕਿਰਦਾਰ ਬਾਰੇ ਜੇ ਮੈਂ ਦੱਸਾਂ ਤਾਂ ਐਕਚੁਅਲੀ ਇੱਕ ਬਾਹਰੋਂ ਪੜ੍ਹ ਕੇ ਆਇਆ, ਯੂਕੇ ਤੋਂ ਪੜ੍ਹ ਕੇ ਆਇਆ, ਸਾਇੰਸ ਦੀ ਇਹਨੇ ਸਟੱਡੀ ਕੀਤੀ ਹੈ। ਇਹਦੀ ਫੈਮਿਲੀ ਨੂੰ ਲੱਗਦਾ ਸੀਗਾ ਕਿ ਅ, ਇੱਕ ਪਾਸੇ ਮੇਰੀ ਸਿਸਟਰ ਹੈ, ਇਹ ਬਿਲਕੁਲ ਡਿਵੋਸ਼ਨਲ ਹੈ, ਆਪਣੀ ਮਾਂ ਨੂੰ ਮੰਨਦੀ ਹੈ, ਇਹਨਾਂ ਦਾ ਘਰ ਦਾ ਇੱਦਾਂ ਦਾ ਮਾਹੌਲ ਹੈ ਕਿ ਸੰਗਤ ਆਉਂਦੀ ਰਹਿੰਦੀ ਹੈ। ਅਤੇ ਮੇਰੀ ਮੰਮੀ ਨੂੰ ਲੱਗਦਾ ਸੀਗਾ ਕਿ ਸਾਡਾ ਇਹ ਵਾਲਾ ਬੇਟਾ ਵੀ ਇਸ ਪਾਸੇ ਨਾ ਚੱਲ ਜੇ, ਅਤੇ ਉਹਨਾਂ ਨੇ ਮੈਨੂੰ ਬਚਪਨ 'ਚੋਂ ਬਾਹਰ ਭੇਜਤਾ। ਪਰ ਉਹਨਾਂ ਨੇ ਆਪਣੇ ਫਾਇਦੇ ਵਾਸਤੇ ਭੇਜਿਆ ਕਿ ਇਹ ਚੱਲ ਬਾਹਰ ਜਾ ਕੇ ਪੜ੍ਹ ਲਏਗਾ, ਇਹ ਇਹਨਾਂ ਚੱਕਰਾਂ 'ਚ ਨਹੀਂ ਪਏਗਾ। ਪਰ ਮੈਨੂੰ ਇਸ ਗੱਲ ਦਾ ਗੁੱਸਾ ਕਿ ਤੁਸੀਂ ਮੈਨੂੰ ਫੈਮਿਲੀ ਦਾ ਪਿਆਰ ਨਹੀਂ ਦਿੱਤਾ, ਮੈਨੂੰ ਬਚਪਨ 'ਚ ਮੈਨੂੰ ਬਾਹਰ ਭੇਜਤਾ ਕਿ ਜਾ ਤੂੰ ਪੜ੍ਹ ਜਾ ਕੇ, ਕਦੇ ਮੈਨੂੰ ਪੁੱਛਿਆ ਨਹੀਂ ਕਿ ਤੂੰ ਠੀਕ ਹੈ ਕਿ ਨਹੀਂ ਹੈ। ਸਾਰਾ ਚੀਜ਼ਾਂ ਮੈਂ ਆਪ ਕੀਤੀਆਂ, ਖਾਣਾ ਬਣਾਉਣ ਤੋਂ ਲੈ ਕੇ ਆਪਣੀ ਸਟੱਡੀ ਬਾਹਰ ਕੀਤੀ।
ਅਤੇ ਜਦੋਂ ਬਾਹਰ ਤੋਂ ਪੜ੍ਹ ਕੇ ਆਉਂਦਾ ਹੈ ਅਤੇ ਆਪਣੇ ਆਸ-ਪਾਸ ਦੇਖਦਾ ਲੋਕਾਂ ਨੂੰ ਕਿ ਲੋਕ ਤਾਂ ਹਜੇ ਵੀ ਉੱਥੇ ਹੀ ਹੈ, ਕਿ ਹਜੇ ਵੀ ਜੋ ਫੈਮਿਲੀ ਦਾ ਮਾਹੌਲ ਸੀਗਾ ਕਿ ਉਹ ਵੀ ਮਾਂ ਨੂੰ ਮੰਨਦੇ ਹੈ, ਜਿੱਧਰ ਵੀ ਜਾ ਰਿਹਾ ਸਾਰੇ ਕਹਿ ਰਹੇ ਕਿ ਕੋਈ ਬਿਮਾਰ ਹੋਇਆ ਕਿ ਇਹ ਤਾਂ ਮਾਂ ਕਾਲੀ ਆਪਣੇ ਆਪ ਹੀ ਠੀਕ ਕਰ ਦੇਗੀ, ਇਹਨੂੰ ਜੜੀ ਬੂਟੀ ਖਵਾ ਦਿਓ ਠੀਕ ਹੋ ਜਾਏਗੀ। ਪਰ as a as a doctor, as a ਮੈਂ ਸਰਜਨ ਦੀ ਪੜ੍ਹਾਈ ਕਰਕੇ ਆਇਆ ਅਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਦੇਖੋ ਕਿ ਤੁਹਾਡਾ ਬਲੀਵ ਆਪਣੀ ਜਗ੍ਹਾ ਹੈ, ਪਰ ਕੁਛ ਮੈਡੀਕਲ ਸਾਇੰਸ ਨਾਮ ਦੀ ਚੀਜ਼ ਹੈ ਨਾ, ਤੁਸੀਂ ਡਾਕਟਰ ਕੋਲ ਲੈ ਕੇ ਜਾਓ। ਨਹੀਂ ਨਹੀਂ ਜੀ, ਇਹਨੂੰ ਨਾ ਜੜੀ ਬੂਟੀ ਲਾਓ ਠੀਕ ਹੋ ਜਾਏਗਾ। ਅਤੇ ਉਹਦਾ ਗੁੱਸਾ, ਉਹਦਾ aggression as an actor, as an character ਉਹਦਾ ਐਗਰੈਸ਼ਨ ਨਹੀਂ ਹੈ, ਉਹਦਾ ਉਹਦਾ ਐਗਰੈਸ਼ਨ, ਉਹਦਾ ਗੁੱਸਾ ਹੈ ਉਹਨਾਂ ਦੇ ਬਲੀਫ ਦੇ ਉੱਤੇ ਕਿ ਤੁਸੀਂ ਇੰਨੇ ਵੱਡੇ ਹੋ ਕੇ, ਇੰਨੇ ਮਤਲਬ ਸਿਆਣੇ ਹੋ ਕੇ ਇੱਦਾਂ ਦੀ ਗੱਲਾਂ ਕਰ ਰਹੇ ਹੋ ਕਿ ਰੱਬ ਨੂੰ, ਰੱਬ ਕਿੱਥੋਂ ਆ ਜਾਏਗਾ ਵਿੱਚ, ਹੈ ਨਾ, ਕਿ ਤੁਸੀਂ ਜਾਓ ਬਿਮਾਰ ਹੋ ਡਾਕਟਰ ਕੋਲ ਜਾਓ। ਅਤੇ ਉਹ ਜਿਹੜਾ ਕਰੈਕਟਰ ਦਾ ਸ਼ੇਡ ਦਿਖੇਗਾ ਕਿ ਉਹ ਚੌਵੀ ਘੰਟੇ ਗੁੱਸੇ 'ਚ ਕਿਉਂ ਰਹਿੰਦਾ, ਸਮਾਈਲ ਕਿਉਂ ਨਹੀਂ ਕਰਦਾ, ਉਹਦਾ ਇੱਕ ਰੀਜ਼ਨ ਹੈ ਕਿਉਂਕਿ ਪੜ੍ਹ ਕੇ ਆਇਆ, ਉਹ ਸਿੱਖ ਕੇ ਆਇਆ ਬਾਹਰੋਂ। ਅਤੇ ਜਦ ਉਹਦੀ Shivika ਦੀ ਐਂਟਰੀ ਹੁੰਦੀ ਹੈ, ਜਿਹੜੀ ਇੰਨਾ ਬਲੀਵ ਕਰਦੀ ਹੈ ਕਿ ਹੈ ਨਾ ਰੱਬ ਦੇ ਵਿੱਚ, ਉਹ ਆ ਕੇ ਮੈਨੂੰ ਮੈਨੂੰ ਹਰ ਮੋੜ 'ਤੇ ਕਿ ਜੇ ਮੈਂ ਕੁਛ ਵਧੀਆ ਵੀ ਕੀਤਾ ਹੈ ਆਪਣੇ ਮੈਡੀਕਲ ਸਾਇੰਸ ਦੇ ਨਾਲ, ਉਹ ਮੈਨੂੰ ਆ ਕੇ ਕਹਿੰਦੀ ਕਿ ਨਹੀਂ ਇਹ ਦੇਖਿਆ ਮੈਂ ਕਿਹਾ ਸੀ ਨਾ ਕਿ ਮਾਂ ਕਾਲੀ ਸਭ ਕੁਛ ਠੀਕ ਕਰ ਦੇਗੀ, ਦੇਖਾ ਮਾਂ ਕਾਲੀ ਨੇ ਕਰਤਾ। ਫਿਰ ਉਹੀ ਹੁੰਦਾ ਕਿ ਹੁਣ ਮੈਂ ਕੀ ਸਮਝਾਵਾਂ ਕਿ ਇਹ ਮੈਡੀਸਨ ਨਾਲ ਠੀਕ ਹੋਇਆ, ਤੇਰੀ ਮਾਂ ਕਾਲੀ ਦੀ ਮਿਹਰ ਨਾਲ ਨਹੀਂ ਹੋਇਆ। ਅਤੇ ਬਸ ਸਾਡੀ ਉਹੀ ਨੋਕ ਝੋਕ ਚੱਲਦੀ ਰਹਿੰਦੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਦੇਖਦੇ ਹਾਂ ਕਿ ਅਸੀਂ ਮੈਂ ਵੀ ਬਲੀਵ ਕਰਨਾ ਸ਼ੁਰੂ ਕਰਦਾ ਕਿ ਨਹੀਂ, ਹੈ ਨਾ, ਇਹ ਆਉਣ ਵਾਲੇ ਟਾਈਮ ਦੇ ਵਿੱਚ ਹੀ ਸੀਰੀਅਲ ਵਿੱਚ ਤੁਹਾਨੂੰ ਪਤਾ ਲੱਗੇਗਾ।
ਓਕੇ, ਸੋ ਐਕਚੁਅਲ ਦੇ ਵਿੱਚ ਰਿਐਲਿਟੀ 'ਚ ਵੀ ਅਸੀਂ ਸੁਣਦੇ ਹਾਂ ਹਨਾ ਕਿ ਆਯੁਰਵੈਦਿਕ ਦਵਾਈਆਂ ਜਾਂ ਹੋਮਿਓਪੈਥਿਕ ਜਾਂ ਦੇਸੀ ਦਵਾਈਆਂ ਬੇਸਿਕਲੀ ਉਹ ਕਿਤੇ ਨਾ ਕਿਤੇ ਜ਼ਿਆਦਾ ਵਰਕ ਕਰਦੀਆਂ ਨੇ, ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ?
ਹਾਂਜੀ, ਮੈਂ ਹੋਮੋਪੈਥਿਕ ਮੈਡੀਸਿਨਸ ਖੁਦ ਵੀ ਖਾਧੀਆਂ ਹੋਈਆਂ, ਮਤਲਬ ਛੋਟੇ ਹੁੰਦੇ ਖਾਧੀਆਂ ਹੋਈਆਂ, ਤਾਂ ਮੈਨੂੰ ਪਤਾ ਉਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਓਕੇ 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 ਹੂੰ
ਉਹਦਾ ਠੀਕ ਕਰਨ ਦਾ ਥੋੜ੍ਹਾ ਪ੍ਰੋਸੀਜਰ ਸਲੋ ਹੁੰਦਾ, ਪਰ ਉਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਓਕੇ,
ਬਟ ਕਰੈਕਟਰ ਵਿੱਚ ਤਾਂ ਪੂਰਾ ਹੀ ਆਯੁਰਵੇਦ ਹੈ, ਉਹ ਆਯੁਰਵੇਦ ਨਾਲ ਸਭ ਨੂੰ ਕੁਛ ਵੀ ਬਿਮਾਰੀ, ਕਿਸੇ ਵੀ ਤਰ੍ਹਾਂ ਦੀ ਵੀ ਬਿਮਾਰੀ ਠੀਕ ਕਰ ਸਕਦੀ ਹੈ।
That's a permanent solution ਨਾ, Ayurveda is a permanent, slow and steady solution and permanent solution, I believe.
But ਜਿਹੜਾ ਇਹ ਨਾ ਐਕਚੁਅਲੀ ਇਹਨਾਂ ਦਾ ਜਿਹੜਾ ਹੈ, ਜਿਹੜਾ ਇਹ ਗੱਲ ਕਰ ਰਹੇ ਕਿ ਜੜੀ ਬੂਟੀ ਆ, ਉਹਦੇ ਨਾਲ ਛੋਟੀ ਮੋਟੀ ਤੁਸੀਂ ਬਿਮਾਰੀ ਠੀਕ ਕਰ ਸਕਦੇ ਹੋ। ਜੇ ਕਿਸੇ ਦੇ ਦਿਲ 'ਚ ਹੋਲ ਹੈ ਜਾਂ ਉਹਨੂੰ ਸਰਜਰੀ ਦੀ ਲੋੜ ਹੈ, ਉਹ ਤਾਂ ਫਿਰ ਡਾਕਟਰ ਕੋਲ ਜਾਣਾ ਪਏਗਾ ਨਾ। ਉਹਨਾਂ ਦਾ ਇਹੀ ਬਲੀਵ ਹੈ ਕਿ ਜਿਹਦੇ ਦਿਲ 'ਚ ਹੋਲ ਵੀ ਹੈ, ਇਹ ਕਿੱਦਾਂ ਹੋ ਗਿਆ, ਇਹ ਤਾਂ ਮਾਂ ਕਾਲੀ ਆਪਣੇ ਆਪ ਠੀਕ ਕਰ ਦੇਗੀ। ਫਿਰ ਉਹਨਾਂ ਨੂੰ ਸਜ ਦੱਸਣਾ ਪੈਂਦਾ ਕਿ ਇਹ ਸਰਜਰੀ ਹੋਏਗੀ ਇਹਦੀ, ਇਹਨੂੰ ਠੀਕ ਕਰਨਾ ਪਏਗਾ, ਸਟੀਚਿਸ ਲੱਗਣਗੇ, ਇੰਜੈਕਸ਼ਨ ਲੱਗਣਗੇ। ਉਹਨਾਂ ਨੂੰ ਕਿ ਨਹੀਂ ਨਹੀਂ, ਇਹ ਤਾਂ ਜੜੀ ਬੂਟੀ ਖਵਾ ਦਿਓ, ਨੀਮ ਦੇ ਪੱਤੇ ਖਵਾ ਦਿਓ, ਦਿਲ 'ਚ ਛੇਦ ਆਪਣੇ ਆਪ ਠੀਕ ਹੋ ਜਾਏਗਾ।
ਇਹ ਬਣ ਗਏ ਨੇ ਡਾਕਟਰ ਵੈਸੇ ਨਾ।
ਹਾਂ, ਇਹ ਡਾਕਟਰ ਬਣ ਗਏ, ਪੂਰੇ ਡਾਕਟਰ ਬਣ ਗਏ।
ਹੁਣ ਮੈਨੂੰ ਲੱਗਦਾ ਕਿ ਰੀਅਲ ਦੇ ਵਿੱਚ ਵੀ ਆਪਣੀ ਫੈਮਿਲੀ ਨੂੰ ਪੱਕਾ ਟੋਕਣਗੇ, ਯਾਰ ਤੁਹਾਨੂੰ ਸਮਝ ਨਹੀਂ ਆਉਂਦੀ ਵੀ ਜਿਹੜੀ ਚੀਜ਼ਾਂ ਦਵਾਈ ਨਾਲ ਠੀਕ ਹੋਣੀ ਹੈ, ਜਿਹੜੀ ਚੀਜ਼ਾਂ ਡਾਕਟਰ ਤੋਂ ਠੀਕ ਹੋਣੀ ਹੈ, ਉਹ ਡਾਕਟਰ ਤੋਂ ਹੀ ਠੀਕ ਹੋਣੀਆਂ ਨੇ, ਰਾਈਟ? ਸੋ ਹੁਣ ਫੈਮਿਲੀ ਤੇ ਵੀ ਇਸ ਤਰ੍ਹਾਂ ਦਾ ਤੁਸੀਂ ਲਾਈਕ ਹੈ ਨਾ?
ਬਿਲਕੁਲ ਚੱਲਦਾ। ਐਕਚੁਅਲੀ ਮੇਰਾ ਹੁਣੇ ਹੋਇਆ ਸੀਗਾ, ਮੈਂ ਸ਼ੂਟ ਤੋਂ ਬਹੁਤ ਸਟ੍ਰੈਸ ਹੋ ਗਿਆ ਸੀ। ਮੰਮੀ ਨੂੰ ਕਿਹਾ, ਮੰਮੀ ਕਿਹਾ ਮੰਮੀ ਮੇਰਾ ਨਾ ਬਹੁਤ ਹੈਡੇਕ ਹੋ ਰਿਹਾ। ਮੰਮੀ ਕਹਿੰਦੀ ਤੂੰ ਨਾ ਗੁਰਦੁਆਰੇ ਜਾਇਆ ਕਰ, ਰਿਲੈਕਸ ਰਿਹਾ ਕਰ। ਉਹ ਮੈਂ ਕਿਹਾ ਨਹੀਂ, ਮੈਨੂੰ ਡਿਸਪਲਿਨ ਦੀ ਲੋੜ ਹੈ, ਨਾ ਕਿ ਗੁਰਦੁਆਰੇ ਜਾਣ ਦੀ ਲੋੜ ਹੈ। ਅਤੇ ਉਹਨਾਂ ਨੂੰ ਵੀ ਮੇਰੀ ਚੱਲਦੀ ਰਹਿੰਦੀ ਨੋ ਕਿ ਤੁਸੀਂ ਉਹੀ ਹੈ ਨਾ ਕਿ ਉਹਨਾਂ ਦਾ ਤਾਂ ਇਹੀ ਬਲੀਵ ਹੈ ਕਿ ਤੇਰਾ ਸ਼ਾਇਦ ਨਾ ਮਾਇੰਡ ਰਿਲੈਕਸ ਨਹੀਂ ਹੈ, ਤੂੰ ਗੁਰਦੁਆਰੇ ਜਾ, ਹੈ ਨਾ, ਤੂੰ ਜਾ ਕੇ ਰੱਬ ਦਾ ਨਾਮ ਲੈ ਤਾਂ ਤੇਰਾ ਮਾਇੰਡ ਰਿਲੈਕਸ ਹੋਏਗਾ। ਮੈਂ ਕਿਹਾ ਨਹੀਂ ਮੰਮੀ, ਮੈਨੂੰ ਰਿਲੈਕਸ ਚਾਹੀਦਾ, ਦਵਾਈ ਚਾਹੀਦੀ, ਮੈਂ ਠੀਕ ਹੋ ਜਾਵਾਂਗਾ ਆਪੇ। ਅਤੇ ਉਹ ਚੱਲਦੀ ਰਹਿੰਦੀ ਮੇਰੀ ਨੋਕ ਝੋਕ।
ਸੋ ਮੈਮ, ਨੈਗੇਟਿਵ ਕੈਰੈਕਟਰਸ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਸੀਂ ਯੋਗਾ ਵਗੈਰਾ ਵੀ ਰਿਐਲਿਟੀ 'ਚ ਕਰਾਉਂਦੇ ਹੋ ਜਾਂ ਕਰਦੇ ਵੀ, ਬਹੁਤ ਮੈਡੀਟੇਸ਼ਨ ਕਰਦੇ ਹੋ, ਸੋ ਇਹ ਤੁਹਾਡੇ ਲਾਈਕ ਤੁਹਾਨੂੰ ਮਤਲਬ ਤੁਸੀਂ ਇਸ 'ਚ ਪ੍ਰੋਪਰ ਢਲ ਗਏ ਹੋ ਆਪਣੇ ਕੈਰੈਕਟਰ ਦੇ ਵਿੱਚ, ਜਾਂ ਤੁਹਾਨੂੰ ਕਿਸ ਤਰ੍ਹਾਂ ਵਾਪਸ ਆਉਣਾ ਪੈਂਦਾ ਬਾਹਰ ਆਪਣੀ ਫਾਰਮ ਦੇ ਵਿੱਚ, ਕਿਉਂਕਿ ਇਹਦੇ ਲਈ ਵੀ ਸਕਰੀਨ 'ਤੇ ਬੈਸਟ ਪ੍ਰੈਜ਼ੈਂਟ ਕਰਨਾ ਪੈਂਦਾ ਔਰ ਪ੍ਰੋਪਰ ਕੈਰੈਕਟਰ ਦੇ ਵਿੱਚ ਜਾਣਾ ਪੈਂਦਾ, ਸੋ ਇਹ ਸਭ ਚੀਜ਼ਾਂ ਕਿਸ ਤਰ੍ਹਾਂ ਤੁਸੀਂ ਮੈਨੇਜ ਕਰਦੇ ਹੋ?
ਹਾਂਜੀ। ਜੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਬੜਾ ਚੈਲੰਜਿੰਗ ਸੀਗਾ ਕਿਉਂਕਿ ਮੈਂ ਆਪਣੀ ਲਾਈਫ 'ਚ ਬਿਲਕੁਲ ਵੀ ਇੱਦਾਂ ਦੀ ਨਹੀਂ ਹਾਂ ਨਾ, ਹੈ ਨਾ, ਦਿਖਾਵਾ ਕਰਨਾ, ਇੱਦਾਂ ਦੇ ਆਡੰਬਰ ਕੀ ਕਰਨਾ।
ਹੂੰ
ਪਹਿਲੇ ਦੋ ਤਿੰਨ ਦਿਨ ਤਾਂ ਮੈਂ ਪਹਿਲੇ ਵੀ ਦੱਸਿਆ ਆਪਣੀ ਇੰਟਰਵਿਊ ਵਿੱਚ ਕਿ ਮੈਨੂੰ ਬਹੁਤ ਔਖਾ ਹੋਇਆ ਕਿ ਮੈਂ ਆਪਣੇ ਫਰੈਂਡਸ ਦੇ ਨਾਲ ਗੱਲ ਕੀਤੀ ਜਿਹੜੇ ਮੈਥਡ ਐਕਟਿੰਗ ਕਰਦੇ ਆ, ਸਿੱਖਦੇ ਆ, ਕਿ ਜੇ ਜੋ ਤੁਸੀਂ ਨਹੀਂ ਹੈਗੇ ਹੋ ਉਹ ਕਰਨਾ।
ਓਕੇ।
ਵੈਸੇ ਤਾਂ ਰੀਅਲ ਐਕਟਰ ਉਹੀ ਆ, ਠੀਕ ਹੈ, ਜੋ ਤੁਸੀਂ ਆਪਣੀ ਲਾਈਫ 'ਚ ਹੈਗੇ ਤੁਹਾਨੂੰ ਉੱਦਾਂ ਦੇ ਕੈਰੈਕਟਰ ਮਿਲ ਗਿਆ ਅਤੇ ਠੀਕ ਹੈ ਨਿਭਾਉਣਾ, ਔਖਾ ਤਾਂ ਉਹ ਵੀ ਆ, ਬਟ ਤੁਸੀਂ ਬਿਲਕੁਲ ਆਪੋਜ਼ਿਟ ਹੋ ਕੇ ਉੱਦਾਂ ਦਾ ਕਿਰਦਾਰ ਫੜਨਾ ਜੋ ਤੁਸੀਂ ਬਿਲਕੁਲ ਨਹੀਂ ਹੋ, ਦੂਰ ਦੂਰ ਤੱਕ ਕਦੇ ਸੋਚਿਆ ਵੀ ਨਹੀਂ ਆ, ਹੈ ਨਾ। ਤੁਹਾਨੂੰ ਹੱਥ 'ਚ ਤ੍ਰਿਸ਼ੂਲ ਫੜਾ ਦਿੱਤਾ ਗਿਆ ਹੈ, ਤੁਹਾਡੇ ਮੱਥੇ 'ਤੇ ਇੰਨੀ ਵੱਡੀ ਬਿੰਦੀ ਲਾ ਦਿੱਤੀ ਗਈ ਹੈ, ਤੁਹਾਡੇ ਅੱਗੇ ਭਗਤ ਆ ਕੇ ਜੈਕਾਰੇ ਲਾਉਂਦੇ ਪਏ ਹੈ, ਹੈ ਨਾ। ਅਤੇ ਉਹ ਮੇਰੇ ਲਈ ਆਪਣੇ ਆਪ 'ਚ ਪਹਿਲੇ ਨਾ ਐਕਸੈਪਟੈਂਸ ਆ ਨਹੀਂ ਰਿਹਾ ਸੀ। ਫਿਰ ਥੋੜ੍ਹੇ ਫਰੈਂਡਸ ਨੇ ਕਾਉਂਸਲਿੰਗ ਕੀਤੀ ਕਿ ਨਹੀਂ, ਫੋਰਗੇਟ ਅਬਾਊਟ ਸ਼ਵੇਤਾ, ਜਦੋਂ ਤੂੰ ਕੈਮਰੇ ਮੂਹਰੇ ਜਾਂਦੀ ਆ ਤੂੰ ਥਿੰਕ ਅਬਾਊਟ ਓਨਲੀ ਦਿਵਿਆਨਾ, ਅਤੇ ਹੋਰ ਇੱਦਾਂ ਦੇ ਥੋੜ੍ਹੇ ਜਿਹੇ ਰੈਫਰੈਂਸ ਲੈ ਲਾ ਜਿਹੜੇ ਮਾਰਕੀਟ 'ਚ ਇੱਦਾਂ ਦੇ ਕੰਮ ਕਰਦੇ ਪਏ ਆ, ਤਾਂ watch them watch them and see them and ਉਹਨਾਂ ਨੂੰ ਕੈਰੀ ਕਰ। ਫਿਰ ਮੈਨੂੰ ਲੱਗਿਆ ਕਿ ਨਹੀਂ, ਰੀਅਲ ਜਸਟਿਸ ਉਹੀ ਹੋਏਗਾ ਜਦੋਂ ਮੈਂ ਇਹਨੂੰ ਸਕਰੀਨ 'ਤੇ ਸਹੀ ਢੰਗ ਨਾਲ ਨਿਭਾ ਸਕਾਂ। ਹਾਂ, ਉਸ ਤੋਂ ਬਾਅਦ ਕਿਉਂਕਿ ਮੇਰਾ fifteen days in a month ਕੰਮ ਆ, ਜ਼ਿਆਦਾ ਕੰਮ ਨਹੀਂ ਹੈਗਾ, ਇਹਨਾਂ ਦਾ ਜ਼ਿਆਦਾ ਕੰਮ ਆ, ਅਤੇ ਮੇਰੇ ਲਈ ਬੜਾ ਈਜ਼ੀ ਆ ਉਹ ਤੋਂ ਬਾਹਰ ਨਿਕਲ ਆਉਣਾ, ਕਿਉਂਕਿ ਮੈਂ ਆਪਣੇ ਘਰੇ ਚਲ ਜਾਂਦੀ ਹਾਂ, ਘਰ ਦੇ ਮਾਹੌਲ ਵਿੱਚ ਵਾਪਸ ਉੱਦਾਂ ਹੀ ਰਲ ਮਿਲ ਜਾਂਦੀ ਹਾਂ।
ਹੂੰ
I do my other things, ਮੈਂ ਯੋਗਾ ਕਰਦੀ ਹਾਂ, ਡਰਾਇੰਗ ਕਰਦੀ ਹਾਂ, ਹਾਰਸ ਰਾਈਡਿੰਗ ਕਰਦੀ ਹਾਂ, ਸੋ ਮੈਂ ਨਿਕਲ ਆਉਂਦੀ ਹਾਂ ਬਾਹਰ।
ਮਤਲਬ ਬਿਲਕੁਲ ਹੀ ਡਿਫਰੈਂਟ ਕੈਰੈਕਟਰ ਹੈ ਤੁਹਾਡਾ ਔਰ ਸੀਰੀਅਲ 'ਚ ਇੱਕਦਮ ਟੋਟਲੀ ਅਲੱਗ, ਰਾਈਟ?
ਬਿਲਕੁਲ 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 ਡਿਫਰੈਂਟ ਹੈ, ਬਟ ਮੈਂ I am loving it, ਮੈਨੂੰ ਬਹੁਤ ਮਜ਼ਾ ਆ ਰਿਹਾ ਨਿਭਾਉਣ 'ਚ। Thank you, thank you.
Artist ਹੀ ਉਹੀ ਹੈ ਮੈਮ ਜਿਹੜਾ ਐਕਸਪੈਰੀਮੈਂਟਸ ਕਰੇ।
ਹਾਂਜੀ।
ਕੀ ਬਾਤ ਹੈ। ਸੋ ਤੁਹਾਡਾ ਕਿਰਦਾਰ ਡੈਫੀਨਿਟਲੀ ਤੁਹਾਡੀ ਫੈਮਿਲੀ ਨੂੰ ਬਹੁਤ ਪਸੰਦ ਆਇਆ ਹੋਵੇਗਾ, ਕਿਉਂਕਿ ਹਰ ਕਿਸੇ ਫੈਮਿਲੀ ਦੀ ਇੱਛਾ ਹੁੰਦੀ ਹੈ ਕਿ ਉਹਨਾਂ ਦੀ ਕੁੜੀ ਸਕਰੀਨ ਤੇ ਇਦਾਂ ਲੱਗੇ ਕਿ ਸਾਡੀ ਲਾਈਕ ਅਸੀਂ ਸਿਰ ਨਾ ਝੁਕਾ ਪਾਈਏ, ਅਸੀਂ ਛਾਤੀ ਤਾਣ ਕੇ ਤੁਰ ਰਹੀਏ, ਰਾਈਟ? ਸੋ ਤੁਹਾਡੀ ਫੈਮਿਲੀ ਨੂੰ ਬਹੁਤ ਪ੍ਰਾਊਡ ਹੋਊਗਾ ਤੁਹਾਡੇ ਕੈਰੈਕਟਰ ਤੇ, ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ, ਫੈਮਿਲੀ ਦਾ ਕੀ ਰਿਐਕਸ਼ਨ?
ਮੇਰੀ ਫੈਮਿਲੀ ਨੂੰ ਜਦੋਂ ਪਤਾ ਲੱਗਿਆ ਕਿ ਕਰੈਕਟਰ ਇਹ ਹੈ ਅਤੇ ਇਸ ਟਾਈਪ ਦੇ ਉਹਦੇ ਕੁਆਲਿਟੀਜ਼ ਨੇ, ਤਾਂ ਉਹ ਓਬਵੀਅਸਲੀ ਖੁਸ਼ ਸੀ ਕਿ ਕੁਛ ਵੀ ਨੈਗੇਟਿਵ ਨਹੀਂ ਹੈ, ਪਿਆਰੀ ਮਾਸੂਮ ਟਾਈਪ ਲੜਕੀ ਹੈ। ਅਤੇ ਮੈਂ ਜਿੱਦਾਂ ਪਹਿਲਾਂ ਵੀ ਦੱਸਿਆ ਕਿ ਮੇਰੇ ਪਾਪਾ ਦਾ ਹੀ ਡਰੀਮ ਸੀ ਕਿ ਮੈਂ ਇਸ ਇੰਡਸਟਰੀ ਵਿੱਚ ਜਾਵਾਂ, ਅਤੇ ਮੈਨੂੰ ਫਸਟ ਕਾਈਂਡ ਆਫ ਫਸਟ ਮੇਰਾ ਡੈਬਿਊ ਇਹੀ ਹੈ, ਅਤੇ ਉਹ ਤਾਂ ਬਹੁਤ ਜ਼ਿਆਦਾ ਖੁਸ਼ ਸੀ।
ਕੀ ਬਾਤ ਹੈ। ਸੋ ਤੁਹਾਡੇ ਫੈਮਿਲੀ ਬਾਰੇ ਵੀ ਜ਼ਰੂਰ ਜਾਣਨਾ ਚਾਹੂੰਗੀ ਮੈਂ। ਇਸ ਤੋਂ ਪਹਿਲਾਂ ਤੁਸੀਂ ਬਹੁਤ ਕੁਝ ਕੀਤਾ, ਜਿਸ ਤਰ੍ਹਾਂ ਤੁਸੀਂ ਪੰਜਾਬੀ ਸੌਂਗਸ ਵੀ ਕੀਤੇ ਨੇ, ਡੇਲੀ ਸੋਪਸ ਵੀ ਕੀਤੇ ਨੇ ਔਰ ਮਾਡਲਿੰਗ ਵੀ ਤੁਸੀਂ ਬਹੁਤ ਕੀਤੀ। ਤੁਹਾਡੀ ਮੈਂ ਇੰਸਟਾ ਪ੍ਰੋਫਾਈਲ ਚੈੱਕ ਕਰ ਰਹੀ ਸੀ, ਸੋ ਮੈਂ ਜ਼ਰੂਰ ਜਾਣਨਾ ਚਾਹੁੰਦੀ ਕਿਸ ਤਰ੍ਹਾਂ ਦੀ ਰਹੀ ਤੁਹਾਡੀ ਜਰਨੀ?
ਜਰਨੀ ਮੇਰੀ ਵਧੀਆ ਰਹੀ। ਮੈਂ ਐਕਚੁਅਲੀ ਮੇਰਾ ਮੇਨ ਤਾਂ ਮੇਰਾ ਜਦ ਸ਼ੁਰੂ ਤੋਂ ਪੈਸ਼ਨ ਸੀਗਾ ਪਲੱਸ ਵਨ ਪਲੱਸ ਟੂ ਤੋਂ ਹੀ ਕਿ ਮੈਂ ਮੋਡਲਿੰਗ ਕਰਾਂ, ਮੈਂ modelling, fashion show fashion shows ਕਰਨਾ ਚਾਹੁੰਦਾ ਸੀਗਾ, ਮੈਂ ਰੈਂਪ 'ਤੇ ਵਾਕ ਕਰਨਾ ਚਾਹੁੰਦਾ ਸੀਗਾ। ਪਰ ਕਿਸੇ ਨੇ ਗਾਈਡ ਕੀਤਾ ਕਿ ਜੇ ਤੂੰ ਅੱਗੇ ਲੌਂਗ ਟਾਈਮ ਜਾਣਾ ਤਾਂ ਤੂੰ ਥੀਏਟਰ ਕਰ ਰਿਹਾ ਨਾ, ਐਕਟਿੰਗ ਸਿੱਖ ਜਾ ਕੇ, ਇਹ ਤਾਂ ਸਾਈਡ ਬਾਏ ਸਾਈਡ ਕਰਦਾ ਰਹੀਂ ਫੈਸ਼ਨ ਸ਼ੋਅ। ਫਿਰ ਥੀਏਟਰ ਬਾਰੇ ਪਤਾ ਲੱਗਿਆ ਕਿ ਅੱਛਾ ਇੱਦਾਂ ਦਾ, ਮੈਨੂੰ ਲੱਗਿਆ ਸੀ ਥੀਏਟਰ ਹੁੰਦਾ ਜਿਹੜਾ ਜਿਹਦੇ 'ਚ ਮੂਵੀ ਚੱਲਦੀ ਹੈ, ਮੈਨੂੰ ਥੀਏਟਰ ਬਾਰੇ ਨਹੀਂ ਪਤਾ ਸੀ ਕਿ ਇੱਥੇ ਅਸੀਂ ਇੱਦਾਂ ਐਕਟਿੰਗ ਸਿੱਖ ਸਕਦੇ ਹਾਂ ਨਾ, ਆਪਣੀ ਕਲਾ ਨੂੰ ਇਨਹਾਂਸ ਕਰ ਸਕਦੇ ਹਾਂ। ਅਤੇ ਥੀਏਟਰ ਜੁਆਇਨ ਕੀਤਾ, ਛੋਟੇ ਛੋਟੇ ਮੋਟੇ ਰੋਲ ਜੋ ਐਕਚੁਅਲੀ ਥੀਏਟਰ 'ਚ ਸਾਡੇ ਇਹ ਸਿਖਾਉਂਦੇ ਕਿ ਕੋਈ ਕਰੈਕਟਰ ਛੋਟਾ ਨਹੀਂ ਹੁੰਦਾ, ਸਭ ਸਭ ਕਿਰਦਾਰ ਹੈ ਨਾ, ਤੁਸੀਂ ਆਪਣੇ ਕਿਰਦਾਰ ਨੂੰ ਜਸਟਿਸ ਦੇਣਾ। ਬੇਸ਼ੱਕ ਤੁਹਾਡਾ ਇੱਕ ਫਿਲਮ ਦੇ ਵਿੱਚ ਦਸ ਸੈਕਿੰਡ ਦਾ ਵੀ ਰੋਲ ਹੈ, ਪਰ ਤੁਸੀਂ ਆਪਣੇ ਆਪ ਨੂੰ ਜਸਟਿਸ ਕਰਨਾ। ਛੋਟੇ ਮੋਟੇ ਰੋਲ ਇੱਦਾਂ ਮਿਲਦੇ ਰਹੇ, ਕਰਦਾ ਰਿਹਾ। ਅਤੇ ਫੈਮਿਲੀ ਨੂੰ ਦੇਖ ਕੇ ਖੁਸ਼ੀ ਇਹੀ ਹੋਈ ਕਿ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇਹੀ ਖੁਸ਼ੀ ਸੀ ਕਿ ਮੈਂ ਵਾਪਿਸ ਪੰਜਾਬ 'ਚ ਆ ਕੇ ਕੰਮ ਕਰ ਰਿਹਾ, ਕਿਉਂਕਿ ਮੈਂ ਚਾਰ ਸਾਲ ਬੰਬੇ ਰਿਹਾ ਅਤੇ ਉਹ ਮੈਂ ਐਕਚੁਅਲੀ ਮੈਂ ਮੋਮ ਦੇ ਬਹੁਤ ਜ਼ਿਆਦਾ ਕਰੀਬ ਹਾਂ, ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਸਭ ਕਰਦੇ ਹਾਂ ਵੈਸੇ ਤਾਂ। ਅਤੇ ਉਹਨਾਂ ਨੂੰ ਇਹੀ ਖੁਸ਼ੀ ਸੀ ਕਿ ਵਾਪਿਸ ਪੰਜਾਬ 'ਚ ਆ ਕੇ ਕੰਮ ਕਰ ਰਹੇ ਹੋ, ਤੋਂ ਲੀਡ ਕਰ ਰਿਹਾ, ਵਧੀਆ ਗੱਲ ਹੈ। ਜਿਹੜੀ ਗੱਲ ਤੋਂ ਉਹਨੂੰ ਖੁਸ਼ੀ ਸੀਗੀ, ਜਦ ਮੈਂ ਕੁਛ ਟੀ ਵੀ 'ਤੇ ਆਉਂਦਾ ਸੀਗਾ, ਮੈਂ ਮੰਮੀ ਨੂੰ ਦੱਸਦਾ ਸੀ ਕਿ ਮੈਂ ਇੱਦਾਂ ਟੀ ਵੀ 'ਤੇ ਆ ਰਿਹਾ, ਅਤੇ ਮੈਂ ਜ਼ਿਆਦਾਤਰ ਨਾ ਨੈਗੇਟਿਵ ਕਰੈਕਟਰ ਬਹੁਤ ਕੀਤੇ, ਕਿਉਂਕਿ ਮੇਰੀ ਥੋੜ੍ਹੀ ਲੁੱਕ ਇੱਦਾਂ ਦੀ ਸੀਗੀ, ਆਈਬ੍ਰੋ 'ਤੇ ਕੱਟ ਵਗੈਰਾ ਨਾ। ਅਤੇ ਮੰਮੀ ਦੇਖ ਰਹੀ ਹੈ ਕਿ ਕੁੜੀਆਂ ਨੂੰ ਛੇੜ ਰਿਹਾ, ਬੱਚੇ ਚੱਕ ਰਹੇ। ਮੰਮੀ ਕਹਿੰਦੀ ਤੂੰ ਹਮੇਸ਼ਾ ਇੱਦਾਂ ਗੁੰਡੇ ਦੇ ਕਰੈਕਟਰ ਕਰਦਾ ਰਹਿੰਦਾ। ਮੈਂ ਕਿਹਾ ਮੈਨੂੰ ਮਿਲਦੇ ਇਹੋ ਜਿਹੇ, ਕੀ ਕਰਾਂ ਮੈਂ? ਅਤੇ ਐਕਚੁਅਲੀ ਮੈਨੂੰ ਮੈਂ ਥੋੜ੍ਹਾ ਨੈਗੇਟਿਵ ਮੈਂ ਥੋੜ੍ਹਾ ਵਧੀਆ ਕਰ ਲੈਂਦਾ ਨਾ, ਥੋੜ੍ਹਾ ਗੁੱਸੇ 'ਚ ਮੈਂ ਜ਼ਿਆਦਾ ਵਧੀਆ ਕਰ ਲੈਂਦਾ। ਅਤੇ ਉਹਨਾਂ ਨੂੰ ਇਹੀ ਖੁਸ਼ੀ ਸੀ ਕਿ ਉਹਨਾਂ ਨੂੰ ਮੰਮੀ ਨੂੰ ਦੱਸਿਆ ਕਿ ਮੈਂ ਮੰਮੀ ਮੈਂ ਇੱਦਾਂ ਸ਼ੋਅ ਕਰ ਰਿਹਾ। ਮੰਮੀ ਕਹਿੰਦੇ ਅੱਛਾ, ਕੀ ਕਰੈਕਟਰ ਹੈ? ਮੈਂ ਕਿਹਾ ਡਾਕਟਰ ਦਾ। ਕਹਿੰਦੇ ਸ਼ੁਕਰ ਹੈ ਡਾਕਟਰ,
ਫਾਈਨਲੀ।
ਕੀ ਬਾਤ ਹੈ।
ਸ਼ੁਕਰ ਹੈ ਇਹਦੇ ਵਿੱਚ।
ਮੇਰੀ ਭਾਂਜੀ ਬੜੀ ਡਿਸਅਪੁਆਇੰਟ ਹੋਈ ਕਿ ਮਾਸੀ ਆਪ ਕਿਉਂ ਕਰ ਰਹੇ ਹੋ ਵੈਂਪਿਸ਼ ਜੈਸਾ ਰੋਲ ਕਿਉਂ ਕਰ ਰਹੇ ਹੋ ਆਪ ਆਪ ਕਿਉਂ ਨੈਗੇਟਿਵ? ਛੋਟੀ ਛੋਟੀ ਨਾ ਦਸ ਸਾਲ ਦੀ ਹੱਲੇ ਜਿੱਦਾਂ ਉਹਨੂੰ, ਨਹੀਂ ਮੈਂ ਆਪਣੀ ਮਾਸੀ ਨੂੰ ਉੱਦਾਂ ਨਹੀਂ ਦੇਖਣਾ ਚਾਹੁੰਦੀ, ਮੈਂ ਆਪਣੀ ਫਰੈਂਡਸ ਨੂੰ ਕੀ ਕਹੂੰਗੀ ਸਰਕਲ, ਆਪ ਕਿਉਂ ਨੈਗੇਟਿਵ ਕਰ ਰਹੇ ਹੋ, ਆਪ ਪੋਜ਼ਿਟਿਵ ਕਿਉਂ ਨਹੀਂ ਕਰ ਰਹੇ? मैंने कहा कोई बात नहीं बेटा, तुम्हारी मासी पॉपुलर भी बड़ी होगी तब तुम्हें खुशी होगी।
ਉਹਨਾਂ ਨੂੰ ਬਸ ਇਹੀ ਖੁਸ਼ੀ ਸੀਗੀ ਕਿ ਕਰਨ ਦੀ ਕਿ ਮੈਂ ਡਾਕਟਰ ਦਾ ਕਰੈਕਟਰ ਕਰ ਰਿਹਾ, ਕਿ ਇੱਕ ਪੜ੍ਹੇ ਲਿਖੇ ਇਨਸਾਨ ਦਾ ਕਰੈਕਟਰ ਕਰ ਰਿਹਾ। ਉਹਨਾਂ ਨੇ ਵੀ ਜਦ ਪ੍ਰੋਮੋ ਦੇਖਿਆ ਤਾਂ ਕਹਿੰਦਾ ਤੂੰ ਤਾਂ ਵਾਕਈ ਡਾਕਟਰ ਲੱਗ ਰਿਹਾ। ਅਤੇ ਉਹ ਖੁਸ਼ੀ ਜਿਹੜੀ ਹੈ ਨਾ, ਬੰਦਾ ਇਨਸਾਨ ਆਪਣੇ ਪਰਿਵਾਰ ਵਾਸਤੇ ਹੀ ਕਰਦਾ ਨਾ ਸਾਰਾ ਕੁਛ, ਕਿ ਉਹਦਾ ਪਰਿਵਾਰ ਖੁਸ਼ ਰਹੇ। ਕਿ ਜੇ ਤੁਸੀਂ ਇੰਨੀ ਤੁਹਾਡੀ ਜਰਨੀ ਰਹੀ ਹੈ, ਮੈਂ ਛੇ ਸੱਤ ਸਾਲ ਥੀਏਟਰ ਕੀਤਾ, ਉਹਨਾਂ ਨੇ ਕੁਝ ਥੀਏਟਰ ਦੇ ਵਿੱਚ ਪਰਫੋਰਮੈਂਸ ਤਾਂ ਦੇਖੀ ਹੈ, ਪਰ ਟੀ ਵੀ 'ਤੇ ਇੱਕ ਆਉਣ ਦਾ ਅਲੱਗ ਹੀ ਮਜ਼ਾ ਅਤੇ ਥੀਏਟਰ ਦੀ ਲਾਈਫ ਅਤੇ ਆਪਣਾ ਹੈ ਨਾ ਇੰਡਸਟਰੀ ਦੀ ਲਾਈਫ ਬਿਲਕੁਲ ਅਲੱਗ ਹੈ। ਅਤੇ ਉਹ ਤਾਂ ਮਤਲਬ ਫੈਮਿਲੀ ਤੋਂ ਓਬਵੀਅਸ ਗੱਲ ਹੈ, ਖੁਸ਼ ਬਹੁਤ।
ਸੋ ਤੁਹਾਡਾ ਨਾਮ ਹਾਈਲਾਈਟ ਹੋ ਰਿਹਾ ਪੋਸਟਰ ਤੇ, ਹਰ ਕਿਸੇ ਦੀ ਜ਼ੁਬਾਨ ਤੇ, ਸੈਂਟਰ ਪੁਆਇੰਟ ਤੁਸੀਂ ਹੋ ਸੀਰੀਅਲ ਦਾ, ਰਾਈਟ? ਤੇ ਤੁਹਾਡੇ ਅ, ਸ਼ਿਵ Shivika, ਰਾਈਟ? ਮੈਂ ਥੋੜਾ ਜਿਹਾ ਮਤਲਬ ਸਮਝਣਾ ਚਾਹੂੰਗੀ, ਵੈਸੇ ਤਾਂ ਰਿਲੀਜੀਅਸ ਨਾਮ ਹੈ ਕਾਫੀ।
ਸੈਂਟਰ ਪੁਆਇੰਟ ਹੈ ਤਾਂ ਹੀ ਸੈਂਟਰ 'ਚ ਵੀ ਖੜਾ ਕੀਤਾ ਸੀ।
Shivika, ਸ਼ਿਵ ਸ਼ਿਵ ਭਗਵਾਨ, ਪਾਰਵਤੀ, ਕਿੱਦਾਂ ਪਾਰਵਤੀ ਮਾਂ, ਕਾਲੀ ਮਾਂ, ਸਭ ਕੁਝ ਗੋਡ ਨਾਲ ਰਿਲੇਟਿਡ ਹੀ ਹੈ। ਕਿੱਦਾਂ Shivika ਮਾਂ, ਮਤਲਬ Shivika ਜਿਹੜੀ ਰੀਅਲ ਲਾਈਫ ਵਿੱਚ ਵੀ ਹੈ, ਉਹਦਾ ਨਾਮ ਵੀ ਉਸੇ ਤਰ੍ਹਾਂ ਦਾ ਹੀ ਹੈ।
ਸੋ ਕਿਸ ਤਰ੍ਹਾਂ ਤੁਸੀਂ ਆਪਣੇ ਕੈਰੈਕਟਰ ਨੂੰ ਜਸਟੀਫਾਈ ਕਰੋਗੇ, ਕਿਉਂਕਿ ਸਾਰਾ ਦਾ ਸਾਰਾ ਟੈਗ ਤੁਹਾਡੇ ਤੇ ਆ?
ਦਾਮੋਦਰ ਪੂਰਾ ਇਹਨਾਂ ਤੇ।
ਬਹੁਤ ਜ਼ਿਆਦਾ ਜੋ ਵੀ ਮੇਰੇ ਕਰੈਕਟਰਸ ਦੀ ਕੁਆਲਿਟੀਆਂ ਨੇ, ਲਾਈਕ ਮਾਂ ਕਾਲੀ ਨੂੰ ਮੰਨਣਾ, ਕਿੱਦਾਂ ਮਾਂ ਕਾਲੀ ਉਹਦੇ ਲਈ ਇੱਕ ਮਾਂ ਤੋਂ ਵੀ ਵੱਧ ਕੇ ਹੈ। ਅਤੇ ਰੀਅਲ ਲਾਈਫ ਵਿੱਚ ਵੀ ਮਾਂ ਕਾਲੀ, ਮੈਂ ਮਾਂ ਕਾਲੀ ਦੇ ਮੰਦਿਰ ਸਪੈਸ਼ਲੀ ਗਈ, ਜੋ ਵੀ ਮੇਰੇ ਨੋਨ ਵਿੱਚ ਮਾਂ ਕਾਲੀ ਨੂੰ ਮੰਨਦੇ ਨੇ, ਉਹਨਾਂ ਕੋਲੋਂ ਗੱਲਬਾਤ ਕੀਤੀ, ਪੁੱਛਿਆ ਕਿ ਕੀ ਹੈ ਸਾਰਾ ਕੁਛ। ਉਹਨਾਂ ਦੇ ਭਜਨ ਤਾਂ ਮੈਂ ਹੁਣ ਰੈਗੂਲਰ ਸੁਣਦੀ ਹਾਂ। ਪਹਿਲਾਂ ਮੈਂ ਭਜਨ ਨਹੀਂ ਸੁਣਦੀ ਸੀ, ਮਾਂ ਮਤਲਬ ਗੋਡ ਨੂੰ ਬਿਲੀਵ ਕਰਦੀ ਸੀ, ਬਟ ਇੱਦਾਂ ਡੇਲੀ ਲਾਈਫ ਵਿੱਚ ਭਜਨ ਨਹੀਂ ਸੁਣਦੀ ਸੀ। ਹੁਣ ਮੈਂ ਐਵਰੀਡੇ ਮਾਰਨਿੰਗ ਵਿੱਚ ਭਜਨ ਤਾਂ ਸੁਣਦੀ ਹਾਂ।
ਸੋ ਇਹ ਸੀਰੀਅਲ ਕਦੋਂ ਤੋਂ ਸ਼ੁਰੂ ਹੋ ਰਿਹਾ, ਜ਼ਰੂਰ ਮੈਂ ਜਾਣਨਾ ਚਾਹੂੰਗੀ, ਲਾਸਟ ਕੁਐਸਚਨ ਸਾਰਿਆਂ ਨੂੰ।
ਪੰਜ ਫਰਵਰੀ ਤੋਂ
ਸ਼ਾਮੀ ਅੱਠ ਵਜੇ
ਮੰਡੇ ਟੂ ਫਰਾਈਡੇ, Shivika ਸਾਥ ਯੁਗਾ ਯੁਗਾ ਦਾ।
ਦਾ ਸਿਰਫ ਜ਼ੀ ਪੰਜਾਬੀ ਤੇ।
ਸਿਰਫ ਜ਼ੀ ਪੰਜਾਬੀ ਚੈਨਲ 'ਤੇ।
ਸੋ ਸੀਰੀਅਲ ਤੁਸੀਂ ਜ਼ਰੂਰ ਦੇਖਣਾ Shivika ਸਾਥ ਜੁਗਾ ਜੁਗਾ ਦਾ। ਸਟਾਰ ਕਾਸਟ ਬਹੁਤ ਕੌਨਫੀਡੈਂਟ ਹੈ, ਬਹੁਤ ਐਕਸਾਈਟਡ ਆ ਅਸੀਂ ਵੀ ਸੀਰੀਅਲ ਨੂੰ ਦੇਖਣ ਦੇ ਲਈ, ਕਿਉਂਕਿ ਬਹੁਤ ਕੁਝ ਅਲੱਗ ਜੋ ਹੈ ਇਸ ਸੀਰੀਅਲ ਦੇ ਵਿੱਚ ਅਸੀਂ ਦੇਖਾਂਗੇ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਦੀਪਕ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।